ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਹਾਂ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਸ਼ੁਰੂਆਤ ਹਨਾ। ਟਾਈਮ ਕਾਫੀ ਲੇਟ ਹੋ ਗਿਆ, ਅੱਜ ਬਲੌਗ ਬਣੇ ਹੀ ਹਨਾ ਕਿਸੇ ਚੀਜ਼ ਦਾ। ਤੇ ਅੱਜ ਆਪਾਂ ਹਨਾ ਤੁਹਾਡੇ ਕਮੈਂਟਾਂ ਦੇ ਮਤਲਬ ਜਿਹੜੇ ਫਸਟ ਵੀਡੀਓ ਜਿੱਦੇ ਮੈਂ ਕਾਲਿਆਂ ਲਈ ਆਈ ਸੀ ਹਨਾ, ਵੀ ਉਹ ਬਲੌਗ ਵਾਲੇ ਜਿੰਨਾ ਭੈਣ ਭਰਾਵਾਂ ਦੇ ਕਮੈਂਟ ਆਏ ਸਾਰਿਆਂ ਦਾ ਮੈਂ ਨਾਮ ਬੋਲਦੀ ਹਾਂ ਹਨਾ। ਪਹਿਲਾ ਨਾਮ ਹੈਗਾ ਬਬਲਜੋਤ ਤੇ ਦਾ ਗੋਲਡਨ ਕਰਾਫਟਰ ਤੇ ਕੁਕਿੰਗ ਵਿਦ ਗਰਗ ਫੈਮਿਲੀ ਹਨਾ, ਕਿਰਨਦੀਪ ਦੀਦੀ ਇਹ ਥਰਾਜ ਤੋਂ ਆ ਹਨਾ, ਤੇ MD ਬੂਟਾ ਹਨਾ, ਇਹ ਵੀ ਬਹੁਤ ਸੋਹਣੇ ਕਮੈਂਟ ਕਰਦੇ ਆ। ਸਹਿਜ ਬਲੌਗ ਵਾਲੇ ਹਨਾ, ਹਰਵਿੰਦਰ ਗੰਢੇਰਾ ਭੈਣ ਤੇ ਸੁਖਵਿੰਦਰ ਕੌਰ ਤੇ ਐਚ ਕੌਰ, ਇਹ ਵੀ ਭੈਣ ਬਹੁਤ ਸੋਹਣੇ ਕਮੈਂਟ ਕਰਦੇ ਆ। ਯਾਸ਼ੀਨ ਮਲਿਕ, ਇਹ ਵੀ ਬਹੁਤ ਸੋਹਣੇ ਕਮੈਂਟ ਕਰਦੇ ਆ। ਦਲਵਿੰਦਰ ਕੌਰ ਤੇ ਸੁਖਬੀਰ ਕੌਰ ਹਨਾ, ਤੇ ਅਮਰਜੀਤ ਸਿੰਘ ਇਹਨਾਂ ਦਾ, ਕਰਮਜੀਤ ਕੌਰ, ਜਸਵਿੰਦਰ ਸੰਧੂ, ਸੁਖਜੀਤ ਕੌਰ ਤੇ ਮਲਕੀਤ ਤੇ ਹੈਗਾ ਨੂਰ ਮਾਨ ਬਲੌਗਸ ਵਾਲੇ ਦੀਦੀ, ਉਹ ਵੀ ਰਾਜਵਿੰਦਰ ਸਿੰਘ ਬਹੁਤ ਸੋਹਣੇ ਕਮੈਂਟ ਕਰਦੇ ਆ। ਵੀਰਪਾਲ ਕੌਰ ਤੇ ਰਾਣੀ ਬੁੱਟਰ 1735 ਹਨਾ, ਇਹਨਾਂ ਨੇ ਬਹੁਤ ਸੋਹਣਾ ਕਮੈਂਟ ਕਰਿਆ। ਅਨੁਰਾਧਾ ਬੱਤਰਾ ਹਨਾ, ਇਹਨਾਂ ਦਾ ਵੀ ਕਮੈਂਟ ਆਇਆ ਭੈਣ ਦਾ। ਤੇ ਅਮਨਦੀਪ ਕੌਰ ਤੇ ਸਾਹਿਤਪ੍ਰੀਤ, ਜਪਜੀਤ, ਸਰਸਦੀਪ ਹਨਾ, ਮਨਪ੍ਰੀਤ ਦੀਦੀ ਸਾਡੇ ਤੇ ਮੀਤ ਕੌਰ ਹਨਾ, ਇਹਨਾਂ ਦਾ ਕਮੈਂਟ ਆਇਆ। ਪ੍ਰੀਤ ਵੀਡੀਓ, ਇਹ ਵੀ ਭੈਣ ਬਹੁਤ ਸੋਹਣੇ ਕਮੈਂਟ ਕਰਦੀ ਹੈ। ਸਿਮਰਨ ਪ੍ਰੀਤ ਕੌਰ ਹਨਾ, ਇਹਨਾਂ ਦਾ ਕਮੈਂਟ ਆਇਆ ਆਪਣੇ। ਪ੍ਰਭਜੋਤ ਤੇ ਮਨਪ੍ਰੀਤ ਕੌਰ 78 ਤੇ ਫੇਰ ਮਨਪ੍ਰੀਤ ਦੀਦੀ ਆ ਗਏ। ਪਰਮਜੀਤ ਕੌਰ ਭੈਣ, ਮਨਵੀਰ ਬਰਾੜ, ਰਮਨਦੀਪ ਤੇ ਕਿਰਨਦੀਪ ਕੌਰ ਬਰਾੜ ਤੇ ਕਾਸ਼ੀਫ ਸ਼ੇਖ, ਇਹਨਾਂ ਦਾ ਕਮੈਂਟ ਆਇਆ। ਚੱਲ ਓਏ ਹਨਾ, ਉਹਨਾਂ ਦਾ ਵੀ ਕਮੈਂਟ ਆਇਆ। ਸੁਖਵਿੰਦਰ ਸੰਧੂ ਦਾ ਕਮੈਂਟ ਆਇਆ, ਰਾਜਵਿੰਦਰ ਦੀਦੀ ਦਾ ਕਮੈਂਟ ਆਇਆ ਤੇ ਜਸਵਿੰਦਰ ਕੌਰ ਹਨਾ, ਐਚ ਕੌਰ ਦੁਬਾਰਾ ਤੋਂ ਇਹਨਾਂ ਦਾ ਕਮੈਂਟ ਆ ਗਿਆ। ਸੁਖਵਿੰਦਰ ਸਿੰਘ ਸਿੱਧੂ ਕਲੈਕਸ਼ਨ ਤੇ ਅਮਰਿੰਦਰ ਸਿੰਘ ਹਨਾ, ਇਹਨਾਂ ਦਾ ਕਮੈਂਟ ਆਇਆ। ਸਿੱਧੂ ਬਲੌਗਸ ਵਾਲੇ ਦੀਦੀ ਦਾ ਕਮੈਂਟ ਆਇਆ। ਵੀਰਪਾਲ ਕੌਰ ਤੇ ਦੁਬਾਰਾ ਤੋਂ, ਚਲੋ ਜੇ ਨਾ ਬੋਲੇ ਗਏ ਹਨਾ ਵੀ ਚਲੋ ਕੋਈ ਰਹਿ ਨਾ ਜਾਵੇ ਭੈਣ ਭਰਾ। ਤੇ ਸਮਨਦੀਪ ਕੌਰ ਤੇ ਐਮੀ ਕੌਰ ਹਨਾ, ਤੇ ABCDWER ਹਨਾ, ਇਹਨਾਂ ਦਾ ਕਮੈਂਟ ਆਇਆ। ਤੇ ਮਨਪ੍ਰੀਤ ਕੌਰ ਫੌਜੀ ਦੀ ਫੌਜਣ ਹਨਾ, ਇਹਨਾਂ ਨੇ ਕਮੈਂਟ ਕਰਿਆ। ਸਿਮਰਨਪ੍ਰੀਤ ਕੌਰ, ਇਹਨਾਂ ਨੇ ਕਮੈਂਟ ਕਰਿਆ ਹਨਾ। ਕੁਰਸ਼ੀਦਾ ਖਾਨ, ਇਹਨਾਂ ਨੇ ਕਮੈਂਟ ਕਰਿਆ ਬਹੁਤ ਸੋਹਣਾ। ਅਰਮਾਨ ਪੰਜਾਬੀ ਬਲੌਗਸ ਵਾਲਿਆਂ ਨੇ ਕਰਿਆ। ਕੁਲਦੀਪ ਸਿੰਘ ਨੇ ਕਮੈਂਟ ਕਰਿਆ ਤੇ ਬੇਅੰਤ ਕੌਰ ਹਨਾ ਦੀਦੀ ਨੇ ਕਮੈਂਟ ਕਰਿਆ। ਪ੍ਰਵੀਨ ਕੌਰ ਨੇ ਕਮੈਂਟ ਕਰਿਆ ਹਨਾ। ਗੁਰਜੋਤ ਬਰਾੜ, ਇਹਨਾਂ ਨੇ ਕਮੈਂਟ ਕਰਿਆ ਤੇ ਗੁਰਮੀਤ ਕੌਰ ਹਨਾ, ਇਹਨਾਂ ਨੇ ਕਮੈਂਟ ਕਰਿਆ। ਮਨਿੰਦਰ ਕੌਰ ਹਨਾ, 9448 ਇਹਨਾਂ ਦੀ ਆਈਡੀ ਹੈ। ਤੇ ਇਬਾਦਤ ਕੌਰ ਹਨਾ, ਇਹਨਾਂ ਨੇ ਕਮੈਂਟ ਕਰਿਆ। ਤੇ ਬੰਤ ਸਿੱਧੂ ਹਨਾ, ਇਹ ਬਹੁਤ ਸੋਹਣੇ ਕਮੈਂਟ ਕਰਦੇ ਆ। ਤੇ ਐਚ ਕੌਰ ਹਨਾ, ਇਹਨਾਂ ਦਾ ਦੁਬਾਰਾ ਤੋਂ, ਰਾਜਵਿੰਦਰ ਸਿੰਘ ਦੁਬਾਰਾ ਤੋਂ ਨਾਮ ਬੋਲਿਆ ਗਿਆ। ਅੱਲਾ ਭੂਤ ਬਾਈਬ ਹਨਾ, ਇਹਨਾਂ ਦਾ ਵੀ ਬਹੁਤ ਸੋਹਣਾ ਕਮੈਂਟ ਆਇਆ। ਬੇਅੰਤ ਸਿੰਘ, ਇਹਨਾਂ ਦਾ ਬਹੁਤ ਸੋਹਣਾ ਕਮੈਂਟ ਆਇਆ। ਤੇ ਅਰਮਾਨਦੀਪ ਸਿੰਘ, ਇਹਨਾਂ ਨੇ ਕਮੈਂਟ ਕਰਿਆ ਹਨਾ। ਤੇ ਮਲਕੀਤ ਮਲਕੀਤ ਕੇ ਹਨਾ, ਇਹਨਾਂ ਨੇ ਕਮੈਂਟ ਕਰਿਆ। ਤੇ ਤਨਜਿੰਦਰ ਬਰਾੜ ਹਨਾ, ਇਹਨਾਂ ਨੇ ਕਮੈਂਟ ਕਰਿਆ। ਤੇ ਓਨਲੀ ਫੋਰ ਇੰਟਰਨੈਸ਼ਨਲ ਪਤਾ ਨਹੀਂ ਮੈਂਟ ਐਂਟਰਟੇਨਮੈਂਟ ਸ਼ਾਇਦ, ਇਹਨਾਂ ਦਾ ਕਮੈਂਟ ਆਇਆ, ਬਹੁਤ ਸੋਹਣਾ ਕਰਿਆ। ਨਵੂ ਜੱਸ, ਇਹਨਾਂ ਨੇ ਕਮੈਂਟ ਕਰਿਆ। ਗੁਰਪ੍ਰੀਤ ਸੰਧੂ, ਇਹਨਾਂ ਨੇ ਕਮੈਂਟ ਕਰਿਆ। ਰਵਲੀਨ ਕੌਰ, ਇਹਨਾਂ ਨੇ ਕਮੈਂਟ ਕਰਿਆ ਨਾ। ਰਮਨਦੀਪ ਚਹਿਲ, ਇਹ ਚਹਿਲ ਬਲੌਗਸ ਵਾਲੇ ਦੀਦੀ ਹੈ। ਤੇ ਸਾਰਾ ਸਰਾਮਜੀਤ, ਸ਼ਹਿਨਾਜ਼ ਮਾਨ, ਬਲਜਿੰਦਰ ਕੌਰ ਤੇ ਪ੍ਰਦੀਪ ਸਿੱਧੂ। ਬਾਕੀ ਜੀ ਇਹਨਾਂ ਚੋਂ ਆਪਣੇ ਰਹਿ ਗਏ ਰਿੰਮੀ ਦੀਦੀ ਹਨਾ, ਉਹ ਵੀ ਬਹੁਤ ਸੋਹਣੇ ਕਮੈਂਟ ਕਰਦੇ ਆ, ਗਰੇਵਾਲ ਪੰਜਾਬੀ ਬਲੌਗਸ ਵਾਲੇ ਦੀਦੀ। ਤੇ ਆਪਣੇ ਇੱਕ ਹੋ ਗਏ ਆਪਣੇ ਲਖਵੀਰ ਸਹਾਰਨ ਫੈਮਿਲੀ ਬਲੌਗ ਵਾਲੇ ਹਨਾ, ਭੈਣ ਹੋ ਗਈ ਆਪਣੀ। ਤੇ ਬਾਕੀ ਹਨਾ ਸਹਿਜ ਬਲੌਗ ਵਾਲੇ ਹਨਾ ਭੈਣ ਉਹ ਹੋ ਗਏ ਹਨਾ, ਉਹ ਵੀ ਬਹੁਤ ਸੋਹਣਾ ਕਮੈਂਟ ਕਰਦੇ ਅਮਨ ਭੈਣ। ਤੇ ਬਾਕੀ ਜਿਵੇਂ ਜਿਵੇਂ ਯਾਦ ਆਉਣਗੇ ਨਾ, ਆਪਾਂ ਹੌਲੀ ਹੌਲੀ ਨਾਂ ਬੋਲ ਦਾਂਗੇ। ਵੈਸੇ ਤਾਂ ਮੈਂ ਸਾਰਿਆਂ ਦੇ ਨਾਂ ਬੋਲਤੇ। ਤੇ ਹੋਰ ਵੀ ਭੈਣਾਂ ਕੁਛ ਹੈਗੀਆਂ ਹਨਾ ਵੀ ਜਿਨ੍ਹਾਂ ਨਾਲ ਆਪਣੀ ਗੱਲ ਹੁੰਦੀ ਹੈ, ਜਿਵੇਂ ਕਿ ਮੋਗੇ ਵਾਲੀ ਭੈਣ ਹਨਾ, ਤੇ ਮਨਦੀਪ ਭੈਣ, ਮਨਦੀਪ ਮਾਨ ਦੇ ਗੋਤ ਉਹਨਾਂ ਦਾ, ਤੇ ਮੋਗੇ ਵਾਲੀ ਭੈਣ ਉਹਨਾਂ ਦਾ ਹਨਾ ਵਧੀਆ ਉਹ ਆਉਂਦਾ, ਕਮੈਂਟ ਕਰਦੇ ਨੇ ਉਹ। ਤੇ ਜਿੱਦਾਂ ਕਿ ਇੱਕ ਹੈਗੇ ਹਰਮਨ ਚਹਿਲ ਹਨਾ, ਉਹਨਾਂ ਦਾ ਵੀ ਕਮੈਂਟ ਆਉਂਦੇ, ਇਹ ਵੀ ਕਮੈਂਟ ਬਹੁਤ ਸੋਹਣੇ ਕਰਦੇ ਹੁੰਦੇ ਆ। ਤੇ ਰਿੰਮੀ ਦੀਦੀ ਹੋ ਗਏ। ਤੇ ਇੱਕ ਇੰਨਾ ਕੁ ਵਧੀਆ ਹਨਾ ਸਬਸਕ੍ਰਾਈਬਰ ਵੀ ਮੈਂ ਕਹਿੰਦੀ ਇਸ ਵੀ ਮਤਲਬ ਜਿਹੜਾ ਝਗੜਾ ਚੱਲ ਰਿਹਾ ਇਹਦੇ ਵਿੱਚ ਮੈਂ ਆਪਦਾ ਇੱਕ ਐਡਾ ਸੋਹਣਾ ਸਬਸਕ੍ਰਾਈਬਰ ਗਵਾ ਲਿਆ। ਹਰਮੇਸ਼ ਦੀਦੀ ਸਾਡੇ, ਉਹ ਇੰਨਾ ਸੋਹਣਾ ਕਮੈਂਟ ਕਰਦੇ ਹੁੰਦੇ ਆ, ਪਰ ਉਹਨਾਂ ਦਾ ਕੋਈ ਕਮੈਂਟ ਨਹੀਂ ਆਇਆ ਹੁਣ ਕਿਸੇ ਵੀਡੀਓ ਤੇ, ਕਮੈਂਟ ਕਰਨੋਂ ਹਟ ਗਏ। ਤੇ ਕਿਉਂਕਿ ਹੋ ਜਾਂਦਾ ਹਨਾ ਵੀ, ਪਰ ਉਹ ਮੈਨੂੰ ਹਨਾ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਉਹ ਮੈਨੂੰ ਸਮਝਣ, ਮੈਂ ਆਪਦੀ ਜਗ੍ਹਾ ਤੇ ਸਹੀ ਆ ਨਾ। ਮੈਂ ਬਹੁਤ ਕੋਸ਼ਿਸ਼ ਕੀਤੀ 15 ਦਿਨ ਮੈਂ ਘਰੇ ਬੈਠ ਕੇ, ਮੈਂ ਕਿਹਾ ਵੀ ਸਾਡਾ ਇਹ ਚੀਜ਼ ਦਾ ਹੱਲ ਕਰ ਦਿਓ। ਮੈਂ ਘਰੇ ਬੈਠ ਕੇ ਮਿੰਨਤਾਂ ਕਰੀਆਂ ਬਹੁਤ ਜ਼ਿਆਦਾ 15 ਦਿਨ, ਪਰ ਮੇਰੀ ਗੱਲ ਨਹੀਂ ਸੁਣੀ ਗਈ ਹਨਾ। ਵੀ ਇੱਥੇ ਮੈਂ ਗਲਤ ਨਹੀਂ ਹੈਗੀ, ਪਰਿਵਾਰ ਦਾ ਜਿਹੜਾ ਵੱਡਾ ਬਜ਼ੁਰਗ ਹੁੰਦਾ ਉਹਦੇ ਬਹੁਤ ਸਾਰੇ ਹੁੰਦੇ ਇਹ ਚੀਜ਼ ਸੰਭਾਲਣੀ ਗੱਲ, ਤੇ ਇੱਥੇ ਮੈਂ ਗਲਤ ਨਹੀਂ ਹੈਗੀ। ਪਲੀਜ਼ ਮੈਨੂੰ ਕਮੈਂਟ ਕਰਿਆ ਕਰੋ ਮੇਰੀ ਵੀਡੀਓ ਥੱਲੇ। ਤੇ ਮੈਂ ਇੰਨਾ ਕੁ ਨਾਈਸ ਹਨਾ ਵੀ ਜਿਹੜੇ ਸਬਸਕ੍ਰਾਈਬਰ ਸੀ ਗਵਾ ਲਏ ਮੈਂ ਆਪਦੇ ਹਨਾ, ਇੱਕ ਆਹ ਰੌਲੇ ਦਾ ਕਰਕੇ ਵੀ ਜਿਹੜਾ ਝਗੜਾ ਚੱਲ ਰਿਹਾ ਇੰਨਾ। ਤੇ ਬਾਕੀ ਅਰਮਾਨ ਪੰਜਾਬੀ ਬਲੌਗਸ ਵਾਲੇ, ਉਹਨਾਂ ਦਾ ਵੀ ਨਾਮ ਮੈਂ ਬੋਲਤਾ, ਮੈਨੂੰ ਐਂ ਹੁੰਦਾ ਕੋਈ ਭੈਣ ਰਹਿ ਨਾ ਜਾਵੇ। ਤੇ ਹੋਰ ਮੇਰੇ ਖਿਆਲ ਨਾਲ ਤਾਂ ਕੋਈ ਭੈਣ ਰਹੀ ਨਹੀਂ, ਬਾਕੀ ਮੈਂ ਸੋਚੀ ਜਾਂਦੀ ਹਾਂ ਨਾ ਜੇ ਕੋਈ ਯਾਦ ਆ ਗਏ ਤਾਂ। ਤੇ ਬਸ ਜੀ ਹਨਾ ਵੀ ਆਹੀ ਸਪੋਰਟ ਬਣਾਓ ਆਪਣੇ ਚੈਨਲ ਨਾਲ। ਮੈਂ ਬਾਕੀ ਜਿਹੜੇ ਜਿਹੜੇ ਭੈਣ ਭਰਾਵਾਂ ਦੇ ਨਾਂ ਰਹਿ ਗਏ ਪਲੀਜ਼ ਮੈਨੂੰ, ਇੱਕ ਸੁੱਖੀ ਦੇ ਨਾਂ ਤੋਂ ਆਈਡੀ ਹੈ ਭੈਣ ਦੀ, ਤੇ ਉਹ ਵੀ ਭੈਣ ਬਹੁਤ ਸੋਹਣੇ ਕਮੈਂਟ ਕਰਦੇ ਹੁੰਦੇ ਨੇ, ਸੁੱਖੀ ਦੇ ਨਾਂ ਤੋਂ ਆਈਡੀ ਹੈ ਉਹਨਾਂ ਦੀ। ਤੇ ਬਾਕੀ ਜਿੰਨਾ ਭੈਣਾਂ ਨਾਲ ਮੇਰੀ ਗੱਲ ਹੁੰਦੀ ਮੈਂ ਸਾਰਿਆਂ ਦੇ ਨਾਂ ਲੈਤੇ ਹਨਾ। ਤੇ ਇੱਕ ਸਣਮੁੱਖ ਕੇ ਹੈਗੀ ਭੈਣ ਹਨਾ, ਉਹ ਵੀ ਕਮੈਂਟ ਨਹੀਂ ਕਰਦੇ ਵੈਸੇ, ਬਲੌਗ ਆਪਣਾ ਦੇਖਦੇ ਆ। ਤੇ ਬਸ ਐਂ ਹੁੰਦਾ ਹਨਾ ਵੀ ਉਹਨਾਂ ਦਾ ਕਾਲ ਮੈਥੋਂ ਚੱਕੀ ਨਹੀਂ ਗਈ ਹਨਾ, ਕਿਉਂਕਿ ਫੋਨ ਬਹੁਤ ਜ਼ਿਆਦਾ ਆਉਂਦੇ ਆ। ਤੇ ਤੁਹਾਨੂੰ ਪਤਾ ਹਨਾ ਕਈ ਵਾਰੀ ਬੰਦਾ ਟੈਨਸ਼ਨ ਜਿਹੀ 'ਚ ਹੁੰਦਾ। ਉਹਨਾਂ ਨਾਲ ਮੈਂ ਕਰੂੰਗੀ ਇੱਕ ਦਿਨ ਗੱਲ ਹਨਾ ਵਿਹਲੀ ਹੋ ਕੇ, ਜਿੱਦੇ ਐਂ ਜੇ ਹੋਇਆ ਮੇਰਾ ਮਨ ਰਿਲੈਕਸ ਹੋਇਆ। ਤੇ ਚਲੋ ਜੀ ਇੰਨੇ ਭੈਣ ਭਰਾਵਾਂ ਦੇ ਆਪਾਂ ਨਾਂ ਬੋਲਤੇ ਹਨਾ। ਤੇ ਬਾਕੀ ਜੀ ਵੀਡੀਓ ਨੂੰ ਫੁੱਲ ਵਾਚ ਕਰ ਲਿਓ, ਕਿਉਂਕਿ ਅੱਜ ਬਲੌਗ ਬਣਿਆ ਨਹੀਂ। ਤੇ ਕੱਲ੍ਹ ਨੂੰ ਆਪਾਂ ਸਵੇਰ ਤੋਂ ਵਧੀਆ ਸਟਾਰਟ ਕਰਕੇ ਬਲੌਗ ਆਪਾਂ ਤੁਹਾਡੇ ਲਈ ਅਪਲੋਡ ਕਰਾਂਗੇ।
ਤੇ ਪਲੀਜ਼ ਸਪੋਰਟ ਕਰੋ ਆਪਣੇ ਚੈਨਲ ਨਾਲ ਤੇ ਸੋਹਣੇ ਸੋਹਣੇ ਕਰਿਆ ਕਰੋ ਜੀ ਕਮੈਂਟ। ਤੇ ਬਾਕੀ ਜੀ ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ ਹਨਾ। ਤੇ ਬਾਕੀ ਮੇਰੀ ਮਜਬੂਰੀ ਸਮਝੋ ਹਨਾ, ਵੀ ਜੇ ਮੈਂ ਆਪਦੀ ਮਜਬੂਰੀ 'ਚ ਬੈਠੀ ਹਾਂ। ਤੇ ਬਾਕੀ ਇੱਥੇ ਮੈਨੂੰ ਇਹ ਚੀਜ਼ ਦਾ ਅਹਿਸਾਸ ਕਰਾਇਆ ਜਾਂਦਾ ਹਨਾ, ਵੀ ਮਤਲਬ ਵੀ ਅਸੀਂ ਵੀ ਨਹੀਂ, ਅਸੀਂ ਮਤਲਬ ਆਪਦੀ ਜਗ੍ਹਾ ਤੇ ਅਸੀਂ ਵੀ ਸਹੀ ਹਾਂ, ਉਹ ਸਾਹਮਣੇ ਵਾਲੇ ਐਂ ਕਹਿ ਰਹੇ ਵੀ ਅਸੀਂ ਸਹੀ ਹਾਂ ਆਪਦੀ ਜਗ੍ਹਾ ਤੇ, ਵੀ ਤੂੰ ਗਲਤ ਹੈ। ਮੈਨੂੰ ਇਹ ਚੀਜ਼ ਅਹਿਸਾਸ ਕਰਾਈ ਜਾ ਰਹੀ ਹੈ ਵੀ ਤੂੰ ਕਿਤੇ ਮਰਜ਼ੀ ਭੱਜ ਲਾ, ਵੀ ਤੇਰਾ ਹੱਕ ਤੈਨੂੰ ਅਸੀਂ ਦੇਣਾ ਨਹੀਂ, ਇਹ ਚੀਜ਼ ਦਾ ਮੈਨੂੰ ਅਹਿਸਾਸ ਕਰਾਇਆ ਜਾ ਰਿਹਾ। ਤੇ ਪਰ ਮੈਂ ਸੋਚਦੀ ਹਾਂ, ਬੱਚਿਆਂ ਬਾਰੇ ਸੋਚ ਲੈਂਦੀ ਹਾਂ, ਮੈਂ ਕਹਿ ਦਿੰਦੀ ਉਹ ਜਾਣੇ ਕਾਹਦੇ ਵਾਸਤੇ। ਤੇ ਜੇ ਮੈਂ ਆਪਦੀ ਵਾਲੀ ਤੇ ਆ ਗਈ, ਜੇ ਮੈਂ ਆਪਦਾ ਸਟੈਂਡ ਲੈ ਲਿਆ ਹਨਾ, ਤੇ ਘਰ ਹੱਖਰ ਭੱਖਰ ਹੋ ਜਾਣਗੇ ਮਿੰਟਾਂ ਦੇ ਵਿੱਚ ਦੀ, ਬੱਚੇ ਰੁਲ ਜਾਣਗੇ, ਜਵਾਕੜੀਆਂ ਨੂੰ ਮਾਂ ਨਹੀਂ ਮਿਲਣੀ, ਪਿਓ ਨਹੀਂ, ਪਿਓ ਤਾਂ ਮਿਲ ਜੂਗਾ, ਪਤਾ ਨਹੀਂ ਕਦੋਂ ਪਿਓ ਨੇ ਤਾਂ ਜੇਲ੍ਹ ਚੋਂ ਬਾਹਰ ਆਉਣਾ। ਪਰ ਵੀ ਇੱਥੇ ਮੈਂ ਫਿਰ ਵੀ ਇਨਸਾਨੀਅਤ ਤੇ ਆਪਦੇ ਢਿੱਡੋਂ ਜੰਮਾਂਗਾ ਤਾਂ ਕਰਕੇ ਸੋਚ ਰਹੀ ਹਾਂ। ਪਰ ਇਹ ਚੀਜ਼ ਦਾ ਅਹਿਸਾਸ ਕਰਾਇਆ ਜਾਂਦਾ ਵੀ ਤੇਰਾ ਹੱਕ ਤੈਨੂੰ ਮਿਲਦਾ ਨਹੀਂ, ਕਿਤੇ ਮਰਜ਼ੀ ਭੱਜ ਲਾ। ਪਰ ਕੋਸ਼ਿਸ਼ ਜਾਰੀ ਹੈ, ਜੇ ਇਹ ਚੀਜ਼ ਦਾ ਨਤੀਜਾ ਨਾ ਮਿਲਿਆ ਮੈਂ ਕੁਛ ਵੀ ਫੈਸਲਾ ਲੈ ਸਕਦੀ ਹਾਂ ਤੇ ਹਨਾ। ਜੇ ਮੈਨੂੰ ਐਂ ਲੱਗਿਆ ਹਨਾ ਵੀ ਸਿੱਧੇ ਤਰੀਕੇ ਨਾਲ ਕਹਿੰਦੇ ਹੁੰਦੇ ਘਿਓ ਨਾ ਨਿਕਲੇ ਤਾਂ ਉਂਗਲ ਟੇਢੀ ਕਰ ਲਈ, ਫਿਰ ਆਪਾਂ ਉਂਗਲ ਟੇਢੀ ਕਰਾਂਗੇ, ਜਿਵੇਂ ਵੀ ਹਿਸਾਬ 'ਚ ਆਇਆ ਕੰਮ ਆਪਾਂ ਉਵੇਂ ਹੀ ਕਰਾਂਗੇ। ਤੇ ਚਲੋ ਜੀ ਰੋਟੀ ਪਾਣੀ ਬਣਾ ਲਿਆ ਹਨਾ, ਆਪਾਂ ਹੁਣ ਰੋਟੀ ਖਾਂਦੇ ਹਾਂ। ਤੇ ਕੈਮਰਾਮੈਨ ਮਨਕੀਰਤ ਇਹਨੇ ਪੜ੍ਹਨਾ ਹੈਗਾ, ਕਹਿੰਦਾ ਭੂਆ ਮੈਂ ਕੰਮ ਕਰਨਾ ਸਕੂਲ ਦਾ। ਤੇ ਬਾਕੀ ਜੀ ਗੁੱਸਾ ਨਾ ਕਰਿਓ ਜਿਹੜੇ ਭੈਣ ਭਰਾਵਾਂ ਦੇ ਨਾਂ ਬੋਲਣ ਵਾਲੇ ਰਹਿ ਗਏ ਹਨਾ, ਤੇ ਕੱਲ੍ਹ ਵਾਲੇ ਬਲੌਗ 'ਚ ਆਪਾਂ ਜ਼ਰੂਰ ਬੋਲ ਦਾਂਗੇ। ਤੇ ਚਲੋ ਜੀ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਚਲੋ ਜੀ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਹਨਾ, ਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਓ ਤੇ ਸੋਹਣੇ ਸੋਹਣੇ ਕਰਿਓ ਜੀ ਕਮੈਂਟ, ਤੇ ਆਪਣੀ ਮਤਲਬ ਚੈਨਲ ਨਾਲ ਕਰੋ ਜੀ ਸਪੋਰਟ। ਤੇ ਕੱਲ੍ਹ ਨੂੰ ਆਪਾਂ ਵਧੀਆ ਮਤਲਬ ਤੁਹਾਡੇ ਲਈ ਬਲੌਗ ਅਪਲੋਡ ਕਰਾਂਗੇ ਘਰ ਦੇ ਕੰਮ ਕਾਰ ਦਾ। ਤੇ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਛੋਟੀ ਜਿਹੀ ਵੀਡੀਓ ਬਣੀ ਆ ਨਾ, ਕਿਉਂਕਿ ਕੋਈ ਬਲੌਗ ਬਣਿਆ ਹੀ ਨਹੀਂ ਅੱਜ। ਸਵੇਰੇ ਸੌਂ ਗਈ ਮੈਂ ਨਾ, ਮੈਂ ਸੁੱਤੀ ਰਹੀ ਤੇ ਮੁੜ ਕੇ ਬਸ ਇਹ ਤੋਂ ਬਾਅਦ ਮਨਕੀਰਤ ਸੌਂ ਗਿਆ। ਚਲੋ ਜੀ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਸਾਰਿਆਂ ਨੂੰ।